ਨਵਾਂਸ਼ਹਿਰ ਦੇ ਰਾਹੋਂ ਰੋਡ ਤੇ ਤਿੰਨ ਨੌਜਵਾਨਾਂ ਤੇ ਮੋਟਰਸਾਈਕਲ ਸਵਾਰ ਚਾਰ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਨਾਲ ਇੱਕ ਨੌਜਵਾਨ ਜ਼ਖਮੀ ਹੋ ਗਿਆ ਹੈ। ਦੱਸ ਦਈਏ ਕਿ ਤਿੰਨ ਦੋਸਤ ਇੱਥੇ ਪੈਟਰੋਲ ਪੰਪ ਤੇ ਤੇਲ ਪਵਾਉਣ ਆਏ ਸਨ ਕਿ ਮੋਟਰਸਾਈਕਲ ਤੇ ਆਏ ਇਹਨਾਂ ਨੌਜਵਾਨਾਂ ਨੇ ਉਹਨਾਂ ਤੇ ਹਮਲਾ ਬੋਲ ਦਿੱਤਾ ਹੈ। ਮਾਮਲਾ ਪੁਰਾਣੀ ਰੰਜਿਸ਼ ਦੇ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ। ਰਾਜਾ ਭੱਟੀ ਗਰੁੱਪ ਤੇ ਹਮਲਾ ਕਰਨ ਦੇ ਦੋਸ਼ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਫੇਸਬੁੱਕ ਤੇ ਧਮਕੀ ਦੇਣ ਤੋਂ ਬਾਅਦ ਹਮਲਾ ਕੀਤਾ ਗਿਆ ਹੈ।
ਗੱਲ ਜਿੱਦਾਂ ਕਿ ਆਪਾਂ ਉੱਥੇ ਪੰਪ ਤੋਂ ਪਿੱਛੇ ਖੜੇ ਸੀਗੇ ਤੇ ਉਹ ਪਿੱਛੇ ਆਏ ਮੁੰਡੇ, ਚਾਰ ਜਣੇ ਸੀਗੇ, ਦੋ ਮੋਟਰਸਾਈਕਲ, ਉਹਨਾਂ ਨੇ ਆ ਕੇ ਤੇ ਰਿਵੋਲਵਰ ਕੱਢ ਲਏ। ਇੱਕ ਸਾਡੇ ਜੋ ਮੁੰਡਾ ਉਤਰੇ ਖੜਾ ਸੀਗਾ, ਉਹ ਫਾਇਰ ਮਾਰਨੇ ਸ਼ੁਰੂ ਕਰਤੇ। ਮੈਂ ਤੇ ਉਹ ਨਾਲ ਦੇ ਮੇਰੇ ਨਾਲ ਦੇ ਦੋਸਤਾਂ ਨਾਲ ਸੀ ਲੱਗ ਡਾਟ, ਤੇ ਉਹ ਉਹਨਾਂ ਦਾ ਕੋਈ ਮੁੰਡਾ ਮੁੰਡਾ ਵੱਡਿਆ ਪਹਿਲਾਂ ਉਹਦਾ ਛੱਬੀ ਦੇ ਪਰਚੇ 'ਚ, ਦੂਆ ਭਗੌੜੇ ਆ ਪੀਓ ਆ, ਇਹ ਜਿਹਦੇ ਗੋਲੀ ਲੱਗੀ ਆ।
ਤੁਸੀਂ ਵੀ ਤਿੰਨ। ਕਿਹੜਾ ਤੇਰੇ ਨਾਲ ਦਾ ਮੁੰਡਾ? ਲਵਪ੍ਰੀਤ ਤੇ।
ਲਵਪ੍ਰੀਤ।
ਕਿਹੜਾ ਗਰੁੱਪ ਕਿਹੜਾ ਹੈ ਜਿਹਨੇ ਗੋਲੀ ਚਲਾਈ ਇਹ?
ਭੱਟੀ ਗਰੁੱਪ।
ਉਧਰ ਪੁਲਿਸ ਨੇ ਚਾਰ ਨੌਜਵਾਨਾਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹੋਈ ਇਹਨਾਂ ਦਾ ਆਪਸੀ ਝਗੜਾ ਹੋਇਆ ਸੀਗਾ ਤਿੰਨ ਸੌ ਪੱਚੀ ਦਾ, ਔਰ ਆਪਸੀ ਬੈਠ ਕੇ ਇਹਨਾਂ ਦਾ ਉੱਥੇ ਰਾਜੀਨਾਮਾ ਹੋ ਗਿਆ ਸੀ ਗੜ੍ਹਸ਼ੰਕਰ ਤੋਂ, ਜੋ ਅਸੀਂ ਇਨਫੋਰਮੇਸ਼ਨ ਲਈ ਹੈ। ਸੋ ਬੈਠ ਕੇ ਰਾਜੀਨਾਮਾ ਕਰਨ ਤੋਂ ਬਾਅਦ ਫਿਰ ਵੀ ਇਹਨਾਂ ਦੀ ਆਪਸ ਵਿੱਚ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਤਕਰਾਰ ਚੱਲਦੀ ਸੀ। ਉਹਦੇ ਵਿੱਚ ਅੱਜ ਇਹਨਾਂ ਨੇ ਅੱਜ ਝਗੜਾ।
ਸਰ।
ਦਿਨ ਦਿਹਾੜੇ ਗੋਲੀਆਂ ਚੱਲਣ ਦੀ ਵਾਰਦਾਤ ਦੇ ਨਾਲ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਨਵਾਂਸ਼ਹਿਰ ਤੋਂ ਜੋਬਨਪ੍ਰੀਤ, Jagbani ਟੀਵੀ।